ਇਹ ਕੁੱਤਾ ਕਾਹਦੇ ਲਈ ਰੱਖੀਦਾ ਭਲਾ? ਭੌਂਕਣ ਵਾਸਤੇ। ਤੇ ਜਿਹੜਾ ਕੁੱਤਾ ਭੌਂਕੇ ਨਾ, ਖਾ ਪੀ ਕੇ ਸੌਂਵੇ, ਮਾਲਕ ਵੀ ਕਹਿੰਦਾ ਇਹਨੂੰ ਕਿਤੇ ਛੱਡ ਕੇ ਆਓ, ਪਰੇ ਗਲੋਂ ਲਾਹੋ। ਆਖੋ ਸਤਨਾਮ। ਇਹ ਜਿੰਨੇ ਅਸੀਂ ਆ ਪਹਿਰੇ ਵਾਲੇ ਆ ਨਾ, ਕਵੀਸ਼ਰ ਸਿੰਘ, ਰਾਗੀ ਸਿੰਘ, ਮਹਾਰਾਜ ਦੇ ਕਥਾਵਾਚਕ, ਉਹਦੇ ਘਰ ਦੇ ਕੂਕਰ ਆ। ਤੇ ਜੇ ਉਹਦਾ ਘਰ ਲੁੱਟਿਆ ਜਾਂਦਿਆ ਹੋਵੇ ਤੇ ਅਸੀਂ ਮੂੰਹ 'ਚ ਘੁੰਗਣੀਆਂ ਪਾ ਲਈਏ ਤੇ ਫਿਰ ਸਾਨੂੰ ਵੀ ਸਜ਼ਾ ਮਿਲੂਗੀ। ਏਦਾਂ ਕਹਿ ਦੇਣਗੇ, ਬਾਬਾ ਜੀ ਤੁਸੀਂ ਬੜਾ ਸੱਚ ਬੋਲਦੇ ਏਦਾਂ, ਤੇ ਮੈਂ ਕਿਹਾ ਵੀ ਤੁਹਾਨੂੰ ਦੰਦਨ ਪੈਂਦੀ ਆ? ਤੁਸੀਂ ਨਹੀਂ ਭੇਟਾ ਲੈਂਦੇ, ਵਿਚਰਦੇ, ਬਾਹਰ ਅੰਦਰ ਜਾਂਦੇ, ਤੁਸੀਂ ਕਿਉਂ ਨਹੀਂ ਸੰਗਤ ਨੂੰ ਸੱਚ ਬੋਲਦੇ? ਕਹਿੰਦੇ ਡਰ ਲੱਗਦਾ। ਆਖੋ ਸਤਨਾਮ। ਸੱਚ ਹੈ ਜੀ। ਵੇਖੋ, ਆਪੋ ਆਪਣਾ ਫਰਜ਼ ਹੈ। ਇਹ ਸ਼ਬਦ ਅਸੀਂ ਮਾਣ ਕਰਦੇ ਤੁਹਾਡਾ ਵੀ ਸਾਡੇ ਵਿੱਚ ਵੀ ਸਾਡੇ ਪਿਆਰ ਵਾਲੇ ਕਹਿ ਦੇਣਗੇ ਵੀ ਭਾਈ ਸਾਹਿਬ ਬੇਬਾਕ ਨੇ, ਇਹਨਾਂ ਨੂੰ ਲੋਕੀ ਪਿਆਰ ਕਰਦੇ ਆ, ਤੇ ਤੁਸੀਂ ਵੀ ਸੱਚ ਬੋਲੋ, ਤੁਹਾਨੂੰ ਵੀ ਕਰਨਗੇ। ਪਰ ਗੱਲ ਤੇ ਉਹ ਆ ਨਾ ਵੀ ਚੂਹਿਆਂ ਨੇ ਮੀਟਿੰਗ ਕੀਤੀ, ਬਿੱਲੀ ਫੜਨੀ ਆ। ਤੇ ਇੱਕ ਕਹਿੰਦਾ ਮੈਂ ਪੂਛ ਫੜੂੰ, ਦੂਜਾ ਕਹਿੰਦਾ ਮੈਂ ਪਿਛਲੀ ਲੱਤ, ਤੀਜਾ ਕਹਿੰਦਾ ਮੈਂ ਦੂਜੀ ਲੱਤ, ਤੇ ਜਿਹੜਾ ਚੌਥਾ ਉਹ ਕਹਿੰਦਾ ਮੈਂ ਅਗਲੀ ਲੱਤ ਫੜ ਲਾਂਗਾ। ਤੇ ਇੱਕ ਸਿਆਣਾ ਸੀ ਚੂਹਿਆਂ ਦਾ ਲੀਡਰ, ਉਹ ਪਰੇ ਜੇ ਬੈਠਾ ਚੁੱਪ ਕਰਕੇ, ਉਹਨੂੰ ਕਹਿੰਦੇ ਤੂੰ ਵੀ ਸਲਾਹ ਦੇ ਦੇ ਭਾਊ ਕੋਈ, ਵੀ ਅਸੀਂ ਸਾਰੇ ਸਲਾਹ ਕਰਨ ਡਏ। ਉਹ ਕਹਿੰਦਾ ਮੈਂ ਤੁਹਾਡੀਆਂ ਸੁਣ ਰਿਆ। ਜਿਹੜੇ ਗੁੱਝੇ ਹੁੰਦੇ ਨਾ, ਭਿੱਜੇ ਹੁੰਦੇ, ਉਹ ਗੱਲ ਨੂੰ ਪੂਰੀ ਤਰ੍ਹਾਂ ਸੁਣ ਕੇ ਵਿਚਾਰਦੇ, ਹੋਛੇ ਬੰਦੇ ਬੋਲ ਪੈਂਦੇ ਆ। ਕਈ ਤੇ ਏਡੇ ਹੋਛੇ ਹੁੰਦੇ, katha 'ਚ ਹੀ ਉੱਠ ਕੇ ਲੱਗ ਪੈਂਦੇ ਬੋਲਣ। ਆਖੋ ਸਤਨਾਮ। ਉਹਨੇ ਸਾਰੀ ਗੱਲ ਸੁਣੀ, ਕਹਿੰਦਾ ਮੈਂ ਤੁਹਾਡੀਆਂ ਗੱਲਾਂ ਸੁਣਦਾ ਏ ਵੀ ਤੁਸੀਂ ਕਹਿੰਦੇ ਆ ਬਿੱਲੀ ਫੜਨੀ ਐ, ਗਲ 'ਚ ਟੱਲੀ ਬੰਨ੍ਹਣੀ ਐ, ਵੀ ਜਦੋਂ ਵੀ ਆਇਆ ਕਰੂਗੀ ਆਪਾਂ ਨੂੰ ਪਤਾ ਲੱਗੇਗਾ। ਉਹ ਕਹਿੰਦਾ ਮੈਂ ਤਾਂ ਚੁੱਪ ਐ, ਤੁਸੀਂ ਕੋਈ ਲੱਤ ਫੜੀ ਫਿਰਦਾ, ਕੋਈ ਪੂਛ, ਕੋਈ ਪੰਜਾ। ਮਿਆਊਂ ਵਾਲੇ ਬੰਨੇ ਕਿਹੜਾ ਹੋਊਗਾ? ਆਖੋ ਸਤਨਾਮ। ਮਿਆਊਂ ਵਾਲਾ ਦੱਸੋ। ਸੋ ਗੱਲ ਸਾਰੀ ਹੈ ਜੇ ਇੱਥੇ, ਪਤਾ ਸਭ ਨੂੰ ਕੀ ਆ, ਪਰ ਪਤਾ ਕਿਉਂ ਅਸੀਂ ਕਾਹਤੋਂ ਬੁਰੇ ਬਣੀਏ? ਗੁਰੂ ਬੁਰਾ ਬਣੇ, ਗੁਰੂ ਨਾਨਕ ਸਾਹਿਬ ਦੇ ਪੱਥਰ ਮਾਰੇ ਮੱਥੇ 'ਚ, ਮਹਾਰਾਜ ਨੂੰ ਜੇਲ੍ਹ ਹੋਈ। ਉੱਥੇ ਭਾਈ ਮਰਦਾਨਾ ਸਾਹਿਬ ਜੀ ਕਹਿੰਦੇ, ਬਾਬਾ ਜੀ, ਨਾ ਕੋਈ ਵਕੀਲ, ਨਾ ਕੋਈ ਦਲੀਲ ਤੇ ਨਾ ਕੋਈ ਅਪੀਲ। ਇਹ ਜਿਹੜਾ ਤੁਸੀਂ ਬਾਬਰ ਦੇ ਮੂੰਹ ਤੇ ਜਾਬਰ ਕਹਿ ਕੇ ਪੰਗਾ ਪਾਤਾ, ਹੁਣ ਆਪਣੇ ਮਗਰ ਕਿਸੇ ਨਹੀਂ ਆਉਣਾ। ਮਹਾਰਾਜ, ਉਹ ਤਾਂ ਰੱਬੀ ਰੂਹਾਂ ਸੀ, ਮਹਾਰਾਜ ਮੁਸਕਰਾਏ, ਕਹਿੰਦੇ ਭਾਈ ਮਰਦਾਨਿਆ, ਕੀ ਹੋਇਆ ਈ? ਕਹਿੰਦੇ ਬਾਬਾ ਚੁੱਪ ਕਰਕੇ kirtan ਕਰਦੇ ਸੀ ਕੰਦਰਾਂ ਜੰਗਲਾਂ ਦੇ ਵਿੱਚ, ਰਸ ਲੈਂਦੇ ਸੀ ਦੋ ਤਿੰਨ ਤਿੰਨ ਚਾਰ ਚਾਰ ਪਹਿਰ ਆਨੰਦ, ਇਹਨੂੰ ਕਿਉਂ ਛੇੜ ਲਿਆ ਜੇ? ਇਹਦੇ ਮੂੰਹ ਤੇ ਕੀ ਲੋੜ ਪਈ ਸੀ ਬਾਬਰ ਨੂੰ ਜਾਬਰ ਕਹਿਣ ਦੀ? ਇਹਦੀ ਸਰਕਾਰ ਹੈ, ਇਹਦੇ ਹੱਥ ਬੜੇ ਲੰਮੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ, ਵੇਖ ਮਰਦਾਨਿਆ ਰੰਗ, ਓਏ ਤੂੰ ਕਹਿਣਾ ਇਹਦੀ ਸਰਕਾਰ, ਇਹਦੇ ਹੱਥ ਲੰਮੇ ਐ, ਇਹਦੇ ਪਿੱਛੇ ਸਰਕਾਰ ਹੈ।